اوہ میں پھرت لئی کبوتر دی، ਸਾਡਾ ਕਬੂਤਰ ਬੈਠਾ 2 ਵਜੇ, ਉਹਨਾਂ ਦਾ 5 ਵਜੇ ਬੈਠਾ ਕਬੂਤਰ। 2:30 ਵਜੇ ਦਾ ਨਿਕਲਿਆ, 5 ਵਜੇ ਬੈਠਾ। ਮੈਂ ਕਿਹਾ ਤੇ 2.5 ਘੰਟਿਆਂ ਦਾ ਫਰਕ ਏ। ਨਾਲੇ ਮੈਂ ਉਸ ਵੇਲੇ اینا ਉਸਤਾਦ ਨਹੀਂ ਸੀਗਾ। اوہ ਘਰ ਦੇ ਫੋਨ ਹੁੰਦੇ ਸੀ, ਮੇਰੇ ਉਸਤਾਦ ਦੀ ਦੁਕਾਨ ਤੇ ਫੋਨ ਲੱਗਾ ਹੋਇਆ ਸੀ।
اوہ ਇੰਜ ਇੰਜ ਘੁਮਾਈ ਦੇ ਸੀ।
ਆਹੋ ਆਹੋ, اوتھے ਲੱਗਾ ਸੀ। ਅਸੀਂ ਗਏ ਜਲਾਲਪੁਰ ਸਾਈਕਲ ਦੇ ਉੱਤੇ ਦੋਵੇਂ, ਉਸਤਾਦ ਦਾ ਭਰਾ ਵੀ ਤੇ ਮੈਂ ਵੀ ਗਏ ਸਾਈਕਲ ਦੇ ਉੱਤੇ ਗਏ। ਉਸਤਾਦ ਨੂੰ ਫੋਨ ਕੀਤਾ, ਉਸਤਾਦ ਦੀ ਬਾਜ਼ੀ ਲੱਗ ਗਈ ਏ, 500 ਰੁਪਏ ਬਾਜ਼ੀ ਲੱਗ ਗਈ ਏ, 500।
ਉਦੋਂ ਬੜਾ 5 ਕਰੋੜ ਹੋਏ, 5 ਲੱਖ ਹੋਏਗਾ।
ਆਹੋ, 500 ਨਹੀਂ, 10 ਲੱਖ ਹੋਏਗਾ। ਉਹਦਾ 500 ਜਿਹੜਾ ਸੀ, 55 ਰੁਪਏ ਤੋਲਾ ਸੋਨਾ ਸੀ, 2.5 ਲੱਖ ਰੁਪਏ ਤੋਲਾ ਸੋਨਾ ਏ। ਉਹ ਭਾਜੀ, ਉਹਨਾਂ ਨਾਲ ਚੌਧਰੀ ਰਲੇ ਸੀ, ਉਹਨਾਂ ਕੋਲ ਜਿੱਤ ਜਾਣਾ। 5 ਵਜੇ ਕਬੂਤਰ ਬਹਿੰਦਾ, ਆਖਰੀ ਕਬੂਤਰ ਦੀ ਹਾਰ ਜਿੱਤ ਹੁੰਦੀ ਸੀ। ਨਾਲ ਭਾਜੀ ਮੋਰੀ ਕੋਟ ਰੱਖਿਆ ਸੀ ਨਾਲ।
<laughs> ਨਾਂ ਬੜੇ ਮਜ਼ੇਦਾਰ ਰੱਖੇ ਸੀ।
ਆਹੋ, ਨਾਲ ਮੋਰੀ ਕੋਟ ਰੱਖਿਆ ਸੀ ਨਾ ਪਹਿਲੇ, ਪਹਿਲਾਂ ਮੋਰੀ ਕੋਟ, ਕੀ ਸਮਝ ਲੱਗੀ? ਨਾਲ ਮੋਰੀ ਕੋਟ ਰੱਖਿਆ ਸੀ, ਨਾਲ 500 ਬਾਜ਼ੀ ਲੱਗ ਗਈ। ਚੌਧਰੀ ਨੇ ਪੈਸੇ ਲਾਏ ਸਨ। ਲੋ ਜੀ, ਪੱਲਾ ਉਸਤਾਦ ਆਇਆ, ਉਸਤਾਦ ਸਵੇਰੇ ਸਵੇਰੇ 2 ਦਿਨ ਪਹਿਲੇ ਆ ਗਿਆ ਉੱਥੇ। ਸਾਈਕਲ ਤੇ ਗਏ ਭਾਈ, 6 ਆਨੇ ਦਾ ਸਮਾਨ ਆਇਆ ਸੀ। ਕਿੰਨੇ ਦਾ?
6 ਆਨੇ ਦਾ।
6 ਆਨੇ ਦਾ ਸਮਾਨ ਆਇਆ ਸੀ। 4 ਆਨੇ ਦਾ ਟਾਂਕੀ ਘਿਓ ਲਿਆ ਸੀ ਤੇ 2 ਆਨੇ ਦਾ ਬਾਕੀ ਸਮਾਨ ਲਿਆ ਸੀ, ਉੱਡਣ ਵਾਲਾ ਪਾਣੀ, ਇਹ ਉਹ। ਮੈਂ ਉਸਤਾਦ ਕੋਲੋਂ ਐਸਾ ਕਬੂਤਰਬਾਜ਼ੀ ਸਿੱਖੀ ਏ ਤੇ ਉਸਤਾਦ ਮੇਰੇ ਸਾਹਮਣੇ ਬਣਾਉਂਦਾ ਸੀ ਤੇ ਮੈਨੂੰ ਬਣਾ ਕੇ ਦੇ ਦਿੰਦਾ ਸੀ। ਤੇ ਲੈ ਵੀ ਮੈਂ ਚੱਲਿਆ।